ਗਲਤੀ ਹੋ ਗਈ ਵੀਰ।
ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ 24x7 punjab। ਨਜ਼ਰ ਮਾਰਦੇ ਹਾਂ ਇਸ ਵੇਲੇ ਦੀ ਵੱਡੀ ਖਬਰ ਤੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਚਿੱਟੇ ਨੇ ਜਿਹੜੀ ਹੈ ਪੰਜਾਬ ਦੀ ਜਵਾਨੀ ਰੋਲ ਕੇ ਰੱਖ ਦਿੱਤੀ ਹੈ। ਹਰ ਕੋਈ ਨੌਜਵਾਨ ਨਸ਼ੇ ਤੇ ਲੱਗਿਆ ਹੋਇਆ, ਕੋਈ ਹੀ ਨੌਜਵਾਨ ਅੱਜ ਦੇ ਸਮੇਂ ਦੇ ਵਿੱਚ ਅਜਿਹਾ ਹੈ ਜੋ ਰੱਬ ਦੀ ਕਿਰਪਾ ਦੇ ਨਾਲ ਅਜਿਹੀ ਹਰਕਤ ਤੋਂ ਬਚਿਆ ਹੋਇਆ, ਨਹੀਂ ਤਾਂ ਪੰਜਾਬ ਦਾ ਹਰ ਦੂਜਾ ਨੌਜਵਾਨ ਅੱਜ ਕੱਲ੍ਹ ਨਸ਼ੇ ਦੀ ਭੇਟ ਚੜ੍ਹ ਚੁੱਕਿਆ ਹੈ। ਚਿੱਟੇ ਦੇ ਕਰਕੇ ਕਿੰਨੇ ਹੀ ਨੌਜਵਾਨਾਂ ਦੇ ਘਰ ਸੱਥਰ ਵਿਛ ਗਏ, ਕਿੰਨੀਆਂ ਹੀ ਮਾਵਾਂ ਨੇ ਜਿਹੜੀਆਂ ਉਹ ਵਿਲਕ ਵਿਲਕ ਕੇ, ਕਲਪ ਕਲਪ ਕੇ ਥੱਕ ਗਈਆਂ ਕਿ ਪੁੱਤਰੋ ਸਾਡਾ ਘਰ ਰੁੱਲ ਗਿਆ, ਚਿੱਟੇ ਨੇ ਸਾਡਾ ਘਰ ਬਰਬਾਦ ਕਰਤਾ। ਨੌਜਵਾਨ ਤਾਂ ਇੱਕ ਪਾਸੇ, ਹੁਣ ਤੇ ਬਜ਼ੁਰਗ ਬਾਬੇ ਵੀ ਚਿੱਟੇ ਦੀ ਲਤ ਦੇ ਵਿੱਚ ਰੁੱਝੇ ਹੋਏ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਬਜ਼ੁਰਗ ਬਾਬੇ ਨੇ ਜੋ ਚਿੱਟਾ ਲਗਾ ਰਹੇ ਨੇ। ਗੱਡੀ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਬਾਬੇ ਬੈਠ ਕੇ ਨਸ਼ੇ ਦੇ ਵਿੱਚ ਨੇ ਜਿਹੜੇ ਉਹ ਟੁੱਲ ਨਜ਼ਰ ਆ ਰਹੇ ਨੇ। ਚਿੱਟੇ ਨੇ ਪੰਜਾਬ ਦੀ ਜਵਾਨੀ ਨੂੰ ਰੋਲ ਕੇ ਰੱਖ ਦਿੱਤਾ ਹੈ। ਰੰਗਲਾ ਪੰਜਾਬ ਜਿਸ ਨੂੰ ਬੋਲਦੇ ਸੀ, ਸੋਨੇ ਦੀ ਚਿੜੀ ਦਾ ਪੰਜਾਬ ਕਿਹਾ ਜਾਂਦਾ ਸੀ, ਹੁਣ ਉਹ ਪੰਜਾਬ ਨਸ਼ਿਆਂ ਦਾ ਪੰਜਾਬ ਬਣ ਕੇ ਰਹਿ ਗਿਆ। ਜਦੋਂ ਇਹ ਬਾਬਿਆਂ ਦੇ ਕੋਲ ਇੱਕ ਬੰਦੇ ਨੇ ਆ ਕੇ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਬਿਨਾਂ ਆਪਣੀ ਜਾਨ ਦੀ ਪਰਵਾਹ ਕੀਤੇ ਗੱਡੀ ਨੂੰ ਭਜਾ ਕੇ ਲੈ ਗਏ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਕੋਈ ਆਮ ਤਸਵੀਰਾਂ ਨਹੀਂ, ਇਹ ਬਜ਼ੁਰਗ ਬਾਬਿਆਂ ਦੀਆਂ ਤਸਵੀਰਾਂ ਨੇ ਜਿਨ੍ਹਾਂ ਦੀ ਅੱਧ ਤੋਂ ਵੱਧ ਉਮਰ ਲੰਘ ਗਈ ਹੈ ਤੇ ਹੁਣ ਉਹਨਾਂ ਨੂੰ ਚਿੱਟੇ ਦਾ ਜਿਹੜਾ ਚਸਕਾ ਹੈ ਉਹ ਜਾਗ ਗਿਆ ਹੈ। ਕਦੇ ਬਜ਼ੁਰਗ ਹੀ ਬੱਚਿਆਂ ਨੂੰ ਮੱਤ ਦਿੰਦੇ ਸੀ ਕਿ ਤੁਸੀਂ ਇਹੋ ਜਿਹੇ ਨਸ਼ਿਆਂ ਤੋਂ ਦੂਰ ਰਹਿਣਾ ਜਿਹੜੇ ਜਵਾਨੀ ਖਰਾਬ ਕਰ ਦਿੰਦੇ ਨੇ। ਬਜ਼ੁਰਗਾਂ ਦਾ ਕੰਮ ਹੁੰਦਾ ਹੈ, ਵੱਡਿਆਂ ਦਾ ਕੰਮ ਹੁੰਦਾ ਹੈ ਬੱਚਿਆਂ ਨੂੰ ਸਿਖਾਉਣਾ ਕਿ ਇਹੋ ਜਿਹੀਆਂ ਗਲਤ ਹਰਕਤਾਂ ਤੋਂ ਦੂਰ ਰਹੋ, ਪਰ ਇਹ ਬਾਬੇ ਬਜ਼ੁਰਗ ਤਾਂ ਖੁਦ ਹੀ ਨਸ਼ੇ ਦੀ ਭੇਟ ਚੜ੍ਹ ਚੁੱਕੇ ਨੇ, ਬੱਚਿਆਂ ਨੂੰ ਕੀ ਸਮਝਾਉਣਗੇ? ਪੰਜਾਬ ਇਸ ਹੱਦ ਤੱਕ ਨਸ਼ਿਆਂ ਦੇ ਵਿੱਚ ਡੁੱਬ ਚੁੱਕਿਆ ਹੈ ਕਿ ਹੁਣ ਉਸ ਨੂੰ ਉੱਤੇ ਚੱਕਣਾ ਜਿਹੜਾ ਮੁਸ਼ਕਿਲ ਹੋ ਗਿਆ। ਹਾਲਾਂਕਿ ਪੰਜਾਬ ਦੇ ਵਿੱਚ ਫਿਰ ਵੀ ਕੁਝ ਨੌਜਵਾਨ ਅਜਿਹੇ ਨੇ ਜੋ ਰੱਬ ਦੀ ਕਿਰਪਾ ਦੇ ਨਾਲ ਆਪਾਂ ਕਹਿ ਸਕਦੇ ਹਾਂ ਕਿ ਨਸ਼ਿਆਂ ਤੋਂ ਬਚੇ ਹੋਏ ਨੇ, ਪਰ ਹਰ ਦੂਜਾ ਬੱਚਾ ਹੈ ਜਿਹੜਾ ਉਹ ਨਸ਼ੇ ਦੀ ਭੇਟ ਚੜਿਆ ਹੋਇਆ ਹੈ ਤੇ ਨਸ਼ੇ ਦੇ ਕਰਕੇ, ਚਿੱਟੇ ਦੇ ਕਰਕੇ ਕਿੰਨੇ ਪਰਿਵਾਰ ਨੇ ਜਿਹੜੇ ਉਹ ਰੁੱਲ ਗਏ ਨੇ, ਕਿੰਨਿਆਂ ਘਰਾਂ ਦੇ ਚਿਰਾਗ ਇਸ ਚਿੱਟੇ ਨੇ ਬੁਝਾ ਕੇ ਰੱਖ ਦਿੱਤੇ ਨੇ। ਪਰ ਫਿਰ ਵੀ ਲੋਕ ਜਿਹੜੇ ਉਹ ਆਪਣੀਆਂ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਲੋਕਾਂ ਨੂੰ ਪਤਾ ਹੈ ਕਿ ਜੇ ਅਸੀਂ ਚਿੱਟਾ ਲਵਾਂਗੇ ਤੇ ਸਾਡੀ ਜਿਹੜੀ ਜਾਨ ਹੈ ਉਹ ਮੁਸ਼ਕਿਲ ਦੇ ਵਿੱਚ ਪੈ ਸਕਦੀ ਹੈ, ਪਿੱਛੋਂ ਘਰ ਬਾਰ ਸਭ ਰੁੱਲ ਜਾਏਗਾ, ਪਰ ਫਿਰ ਵੀ ਜਾਣਦੇ ਹੋਏ ਵੀ ਉਹ ਆਪਣੀ ਜਾਨ ਨੂੰ ਜੋਖਿਮ ਦੇ ਵਿੱਚ ਪਾਉਂਦੇ ਨੇ। ਤੁਹਾਨੂੰ ਦੱਸ ਦਈਏ ਕਿ ਕਿੰਨਿਆਂ ਘਰਾਂ ਦੇ ਚਿਰਾਗ ਇਸ ਚਿੱਟੇ ਨੇ ਬੁਝਾ ਕੇ ਰੱਖ ਦਿੱਤੇ ਨੇ। ਕਹਿਣ ਨੂੰ ਤਾਂ ਇਹ ਚਿੱਟਾ ਹੈ, ਪਰ ਜਦੋਂ ਜ਼ਿੰਦਗੀ ਦੇ ਵਿੱਚ ਇਸ ਨੂੰ ਕੋਈ ਅਪਣਾ ਲੈਂਦਾ ਤਾਂ ਉਸ ਦੀ ਜ਼ਿੰਦਗੀ ਹੈ ਜਿਹੜੀ ਉਹ ਹਨੇਰੀ ਕਰਕੇ ਰੱਖ ਦਿੰਦਾ ਹੈ। ਤੁਹਾਨੂੰ ਦੱਸ ਦਈਏ ਕਿੰਨਿਆਂ ਘਰਾਂ ਦੇ ਵਿੱਚ ਇਸ ਦੇ ਕਰਕੇ ਸੱਥਰ ਵਿਛ ਗਏ, ਕਿੰਨੀਆਂ ਮਾਵਾਂ, ਕਿੰਨੇ ਬਜ਼ੁਰਗ ਨੇ ਜਿਹੜੇ ਇਸ ਚਿੱਟੇ ਨੇ ਰੋਲ ਕੇ ਰੱਖ ਦਿੱਤੇ ਨੇ।
ਛੋਟੇ-ਛੋਟੇ ਬੱਚੇ ਜਿਨ੍ਹਾਂ ਦੇ ਪਿਓ ਭਰਾ ਇਸ ਦੁਨੀਆ ਦੇ ਵਿੱਚੋਂ ਚਲੇ ਜਾਂਦੇ ਨੇ, ਉਹਨਾਂ ਦਾ ਕੀ ਕਸੂਰ ਹੈ? ਇਹ ਚਿੱਟੇ ਨੂੰ ਪੰਜਾਬ ਸਰਕਾਰ ਹਾਲਾਂਕਿ ਦੂਰ ਕਰਨ ਦੇ ਵਿੱਚ ਪੂਰਾ ਯੋਗਦਾਨ ਪਾ ਰਹੀ ਹੈ। ਮੁਹਿੰਮਾਂ ਨਸ਼ੇ ਦੇ ਖਿਲਾਫ ਨੇ ਜਿਹੜੀਆਂ ਮੁਹਿੰਮਾਂ ਵੀ ਚਲਾਈਆਂ ਜਾ ਰਹੀਆਂ ਨੇ, ਪਰ ਫਿਰ ਵੀ ਚਿੱਟੇ ਦਾ ਸੇਵਨ ਹੁੰਦਾ ਹੋਇਆ ਸ਼ਰੇਆਮ ਨਜ਼ਰ ਆ ਰਿਹਾ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੜਕ ਤੇ ਬਜ਼ੁਰਗ ਬਾਬੇ ਗੱਡੀ ਦੇ ਵਿੱਚ ਚਿੱਟਾ ਲਗਾ ਰਹੇ ਨੇ। ਇਹਨਾਂ ਨੂੰ ਕਿਸੇ ਦਾ ਕੋਈ ਖੌਫ ਨਹੀਂ ਹੈ। ਕਿਸ ਤਰੀਕੇ ਦੇ ਨਾਲ ਖੁੱਲ੍ਹੇਆਮ ਇਹ ਨਸ਼ਾ ਕਰਦੇ ਨੇ ਤੇ ਅਜਿਹੇ ਬਾਅਦ ਦੇ ਵਿੱਚ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਜਦੋਂ ਇੱਕ ਡਰੱਗ ਨੂੰ ਆਪਾਂ ਲੈਂਦੇ ਹਾਂ ਤੇ ਉਸਦਾ ਓਵਰਡੋਜ਼ ਕਰ ਲੈਂਦੇ ਹਾਂ, ਤਾਂ ਗਰੰਟੀ ਇਸ ਚੀਜ਼ ਦੀ ਹੈ ਕਿ ਉਸ ਬੰਦੇ ਦੀ ਜਾਨ ਚਲੀ ਜਾਏਗੀ। ਸਭ ਇਸ ਚੀਜ਼ ਨੂੰ ਜਾਣਦੇ ਨੇ ਕਿ ਚਿੱਟਾ ਸਾਡੀ ਜ਼ਿੰਦਗੀ ਦੇ ਵਿੱਚ ਜ਼ਹਿਰ ਬਣ ਕੇ ਆ ਰਿਹਾ ਹੈ, ਪਰ ਫਿਰ ਵੀ ਲੋਕ ਉਸ ਦਾ ਜਿਹੜਾ ਇਸਤੇਮਾਲ ਨੇ ਉਹ ਬਾਖੂਬੀ ਕਰਦੇ ਨੇ। ਪੰਜਾਬ ਸਰਕਾਰ ਨੂੰ ਲੋਕਾਂ ਦੇ ਵੱਲੋਂ ਵੀ ਇਹੀ ਬੇਨਤੀ ਹੈ ਕਿ ਜਿਹੜਾ ਚਿੱਟਾ ਆ, ਨਸ਼ਾ ਆ, ਉਸ ਨੂੰ ਪੰਜਾਬ ਦੇ ਵਿੱਚੋਂ ਜੜ੍ਹਾਂ ਤੋਂ ਖਤਮ ਕਰ ਦਿਓ, ਕਿਉਂਕਿ ਪਤਾ ਨਹੀਂ ਚਿੱਟੇ ਨੇ, ਇਸ ਨਸ਼ੇ ਨੇ ਕਿੰਨੇ ਕੁ ਘਰ ਬਰਬਾਦ ਕਰਕੇ ਰੱਖ ਦਿੱਤੇ ਤੇ ਹਲੇ ਕਿੰਨੇ ਕੁ ਘਰ ਬਰਬਾਦ ਹੋਣੇ ਬਾਕੀ ਨੇ। ਇਸ ਕਰਕੇ ਵਾਰ-ਵਾਰ ਸਰਕਾਰ ਨੂੰ ਲੋਕਾਂ ਦੀ ਇਹੀ ਅਪੀਲ ਹੈ ਕਿ ਨਸ਼ੇ ਨੂੰ ਪੰਜਾਬ ਦੇ ਵਿੱਚੋਂ ਜੜ੍ਹ ਤੋਂ ਖਤਮ ਕਰ ਦਿਓ। ਮੁਹਿੰਮਾਂ ਤੁਸੀਂ ਚਲਾ ਰਹੇ ਹੋ, ਬਹੁਤ ਵਧੀਆ ਗੱਲ ਹੈ, ਪਰ ਇਸ ਤਰੀਕੇ ਦੀ ਮੁਹਿੰਮ ਚਲਾਓ ਕਿ ਨਸ਼ਾ ਜਿਹੜਾ ਉਹ ਜੜ੍ਹ ਤੋਂ ਵੱਢਿਆ ਜਾਵੇ।
ਇਹ ਕੀ ਹੋਣ ਡਿਆ? ਕੀ ਹੋਣ ਡਿਆ ਇਹ? ਇਹ
ਗਲਤੀ ਹੋ ਗਈ, ਗਲਤੀ ਹੋਈ ਭਾਈ, ਨਾ ਕਰੋ ਏਦਾਂ।
ਰੋਕ।
ਯਾਰ, ਗਲਤੀ ਹੋ ਗਈ ਵੀਰ।
ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਆਪਣੀ ਰਾਏ ਕਮੈਂਟ ਦੇ ਵਿੱਚ ਜ਼ਰੂਰ ਦਿਓ।